ਪਰ ਮੈਂ ਕਹਿੰਦਾ ਨਾ ਵੀ ਜਦੋਂ ਪਹਿਲਾਂ ਉੱਥੋਂ ਦੇ ਕੇਂਦਰ ਦੇ ਖੇਤੀਬਾੜੀ ਮੰਤਰੀ ਸਾਹਿਬ ਵੀ ਆ ਕੇ ਇੱਕ ਦੌਰਾ ਕਰਕੇ ਗਏ ਸਨ। ਹਾਂ, ਮੈਂ ਉਹਨਾਂ ਦੇ ਨਾਲ ਸੀ। ਉਸ ਵੇਲੇ ਨਾ ਕੁਝ ਲੋਕਾਂ ਨੇ, ਮੈਂ ਇਸ ਗੱਲ ਨੂੰ ਨਹੀਂ, ਵੇਖੋ, ਜਦੋਂ ਦੁੱਖ ਦੀ ਘੜੀ 'ਚ ਅਸੀਂ, ਸਾਨੂੰ ਪਾਰਟੀਆਂ ਤੋਂ ਉੱਪਰ ਉੱਠ ਕੇ ਲੋਕਾਂ ਦਾ ਸਾਥ ਦੇਣ ਦਾ ਸੋਚਣਾ ਚਾਹੀਦਾ। ਉਹਨੂੰ BJP ਦਾ ਸ਼ੋਅ ਬਣਾਉਣ ਦੀ ਕੋਸ਼ਿਸ਼ ਕੀਤੀ ਕਿ ਹਾਲਾਂਕਿ ਮੰਤਰੀ ਸਾਰੇ ਲੋਕਾਂ ਦਾ, ਨਾ ਕੋਈ BJP ਦਾ, ਮੈਂ ਆਪ ਪਾਰਟੀ ਦਾ ਮੰਤਰੀ ਨਹੀਂ, ਮੈਂ Punjab ਦੇ ਲੋਕਾਂ ਦਾ ਮੰਤਰੀ, ਮੇਰੀ ਡਿਊਟੀ ਲੱਗੀ ਆ। ਉਹਨਾਂ ਨੇ ਮਤਲਬ ਲੋਕਾਂ ਦਾ ਚਲੋ ਦੇਖਿਆ, ਉਹ ਕਹਿੰਦੇ ਵੀ ਇਸ ਦਾ ਅਸੀਂ ਸਾਰਾ ਪੜਤਾਲ ਕਰਾ ਕੇ ਜੋ ਮਤਲਬ ਉਹ ਚਲੇ ਗਏ। ਲੋਕਾਂ ਨੂੰ ਇਹ ਸੀ ਵੀ ਪ੍ਰਧਾਨ ਮੰਤਰੀ ਸਾਹਿਬ ਹੋਣਾ ਚਾਹੀਦੇ ਸੀ ਤੇ ਪ੍ਰਧਾਨ ਮੰਤਰੀ ਵੀ ਆਏ। ਮੈਨੂੰ ਵੀ ਥੋੜੀ ਜਿਹੀ ਇਸ ਗੱਲ ਦੀ ਲੱਗੀ ਵੀ ਚੰਗੀ ਗੱਲ ਆ ਕਿ ਪ੍ਰਧਾਨ ਮੰਤਰੀ ਜੀ ਆਉਣਗੇ। ਤੇ ਜਦੋਂ ਬੰਦਾ ਅੱਖਾਂ ਨਾਲ ਕੁਝ ਚੀਜ਼ ਵੇਖ ਲੈਂਦਾ ਨਾ, ਤਾਂ ਕਿਸੇ ਦੇ ਦੱਸੇ ਮੁਤਾਬਕ ਉਹਨੂੰ ਜ਼ਰੂਰ ਮਹਿਸੂਸ ਹੁੰਦਾ। ਜੇ ਅਸੀਂ ਵੀ ਗਏ ਸੀ ਤਾਂ ਉੱਥੇ ਲੋਕਾਂ ਦਾ ਜਿਹੜਾ ਹਾਲਾਤ ਦੇਖ ਕੇ ਤੇ ਉਹਨੂੰ ਉਦੋਂ ਲੱਗਦਾ ਸੀ ਵੀ ਪਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ, ਵੀ ਚੰਗੇ ਚੰਗੇ ਕਾਰੋਬਾਰੀ ਲੋਕ ਜਿਹੜੇ ਅੱਜ ਬੇਘਰੇ ਹੋਏ ਬੈਠੇ ਹੈਗੇ। ਤੋ ਮੈਂ ਕਿਹਾ ਵੀ ਦੇਖ ਕੇ ਜਾਣਗੇ ਤਾਂ ਜ਼ਰੂਰ ਮਨ ਵਿੱਚ ਹਮਦਰਦੀ ਹੋਊ, ਪਰ ਥੋੜੀ ਜਿਹੀ ਸਿਆਸਤ ਦੀ।